ਵੀ ਉਹ ਕਹਿੰਦੇ ਅਸੀਂ ਤਾਂ ਜੀ ਐਕਸ਼ਨ ਤੁਰੰਤ ਲਿਆ, ਬੰਦੇ ਕਾਬੂ ਕਰ ਲਏ, ਰਿਕਸ਼ਾ ਕਾਬੂ ਕਰ ਲਿਆ ਜੀ।
ਹਾਲੇ ਤੱਕ ਪੰਜਾਬ ਪੁਲਿਸ ਇਸ ਗ੍ਰਨੇਡ ਅਟੈਕ ਦਾ ਇੰਤਜ਼ਾਰ ਕਰ ਰਹੀ ਸੀ। ਜੇ ਇੰਨੇ ਚੁਸਤ ਹੈ ਤੇ ਫੁਰਤ ਹੈ ਤੇ ਇੰਟੈਲੀਜੈਂਸ ਕਿੱਥੇ ਹੈ ਪੰਜਾਬ ਸਰਕਾਰ ਦੀ? ਗ੍ਰਨੇਡ ਕਿਵੇਂ ਆਏ, ਕਿਵੇਂ ਬਣੇ, ਗ੍ਰਨੇਡ ਬਣਾਉਣ ਦਾ ਮਸਾਲਾ ਕਿੱਥੋਂ ਆਇਆ, ਕਿੱਥੇ ਪਲੈਨਿੰਗ ਹੋਈ, ਇਹਦਾ ਜਵਾਬ ਦਿਓ। ਜੇ ਇਸ ਹਮਲੇ ਦੇ ਵਿੱਚ ਉਹਨਾਂ ਦੀ ਜਾਨ ਚਲੇ ਜਾਂਦੀ ਤਾਂ ਤੁਸੀਂ ਦੱਸੋ ਕੌਣ ਜ਼ਿੰਮੇਵਾਰ ਹੈ? ਕੋਈ ਜ਼ਿੰਮੇਵਾਰੀ ਲੈਂਦਾ? ਅੱਜ ਸਿੱਧੂ ਮੂਸੇਵਾਲੇ ਦੇ ਮਰਡਰ ਨੂੰ 3 ਸਾਲ ਹੋ ਗਏ ਆ, ਦੱਸੋ ਕਿਸੇ ਨੇ ਜ਼ਿੰਮੇਵਾਰੀ ਲਈ?
ਪੁਲਿਸ ਕਹਿੰਦੀ ਇੱਕ ਦੋ ਮਸਲੇ ਹੋਣਗੇ, ਮਾਮਲੇ ਜਿਹੜੇ ਅਜੇ ਪੈਂਡਿੰਗ ਆ, ਬਾਕੀ ਸਾਰੇ ਸੁਲਝਾ ਲਏ ਜੀ ਅਸੀਂ। ਜਿਹੜੇ ਥਾਣਿਆਂ ਤੇ ਵੀ ਅਟੈਕ ਹੋਏ ਸੀ, ਸਾਰੇ ਬੰਦੇ ਅਸੀਂ ਕਾਬੂ ਕਰ ਲਏ। ਹੁਣ ਜਿਹੜੀ ਇਹ ਤਾਰਾਂ ਜੁੜ ਰਹੀਆਂ ਜੀ, ਪਾਕਿਸਤਾਨ ਜੁੜ ਰਹੀਆਂ ਜੀ, ਸ਼ਹਿਜ਼ਾਦ ਭੱਟੀ ਨਾਲ ਜੁੜ ਰਹੀਆਂ, ਤੇ ਉਹਨਾਂ ਦੀ ਜਿਹੜੀ ਵੀਡੀਓ ਕਾਲ ਹੈ ਉਹ ਲਾਰੈਂਸ ਬਿਸ਼ਨੋਈ ਨਾਲ ਹੈ, ਤੇ ਲਾਰੈਂਸ ਬਿਸ਼ਨੋਈ ਅੱਗੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ ਹੀ ਆਪਣੀ ਸਟੇਟ ਦੇ ਵਿੱਚ ਆਪਣੇ ਹਿਸਾਬ ਦੇ ਵਿੱਚ ਰੱਖਿਆ ਹੋਇਆ ਜੀ ਤੇ ਜਵਾਈਆਂ ਵਾਂਗ ਰੱਖਿਆ ਹੋਇਆ ਜੀ।
ਮੈਂ ਅਮਨ ਅਰੋੜੇ ਨੂੰ ਪੁੱਛਣਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ, ਤੁਸੀਂ ਇਹ ਦੱਸੋ ਵੀ ਪੁਲਿਸ ਹੈੱਡਕੁਆਟਰ ਤੋਂ ਬਾਅਦ ਤੁਹਾਡੀ ਇੰਟੈਲੀਜੈਂਸ ਨੇ ਕਿਹੜਾ ਕੰਮ ਕੀਤਾ? ਹੁਣ ਤੁਹਾਡੀ ਨਲਾਇਕੀ ਛੁਪਾਉਣ ਲਈ ਤੁਸੀਂ ਸੈਂਟਰ ਤੇ ਉਂਗਲ ਚੁੱਕ ਲੈਂਦੇ ਆ। ਉਹ ਇੱਕ ਕਲੇਸ਼ੀ ਫੁੱਫੜ ਹੁੰਦਾ ਘਰ 'ਚ, ਉਹਨੂੰ ਨਾ ਜੋ ਮਰਜ਼ੀ ਕਰ ਲਓ, ਉਹਨੇ ਰੁੱਸ ਕੇ ਨਾ ਜਦੋਂ ਵਿਆਹ ਹੋਵੇ ਉਹਨੇ ਬਾਹਰ ਨੂੰ ਭੱਜਣਾ। ਇਹ ਤਾਂ ਕਲੇਸ਼ੀ ਫੁੱਫੜ ਹੈ, ਇਹਨਾਂ ਦਾ ਕੋਈ ਕੰਮ ਨਹੀਂ ਆ, ਇਹਨਾਂ ਦਾ ਤਾਂ ਇੱਕੋ ਕੰਮ ਹੈ, ਬਸ ਸੈਂਟਰ ਨੂੰ ਦੇਖ ਕੇ ਰੋਈ ਜਾਣਾ। ਤੋਂ ਅਮਨ ਅਰੋੜਾ ਜੀ ਜਵਾਬ ਦੇਣ, ਦਿੱਲੀ ਦੇ ਲੀਡਰਾਂ ਨੂੰ, ਸਾਬਕਾ ਮੁੱਖ ਮੰਤਰੀ ਨੂੰ ਪੰਜਾਬ ਦੀ ਪੁਲਿਸ ਦਾ ਸਿਕਿਉਰਿਟੀ ਦੇਣ ਦਾ ਕੀ ਮਤਲਬ ਬਣਦਾ? ਤੁਸੀਂ ਇੱਕ ਗੱਲ ਦੱਸੋ ਵੀ ਸੀਐਮ ਸਾਹਿਬ ਦੀ ਵਾਈਫ ਨੂੰ 90 ਗਨਮੈਨ ਦੇਣ ਦਾ ਕੀ ਮਤਲਬ ਬਣਦਾ? ਉਹਨਾਂ ਦੀ ਭੈਣ ਜੀ ਨੂੰ ਗਨਮੈਨ ਦੇਣ ਦਾ ਕੀ ਮਤਲਬ ਬਣਦਾ? ਇਹ ਸਾਰੀ ਪੁਲਿਸ ਜਿਹੜੀ ਆਮ ਆਦਮੀ ਪਾਰਟੀ ਨੇ ਜਾਂ ਤਾਂ ਆਪਣੇ ਲੀਡਰਾਂ ਦੇ ਸਲੂਟ ਮਾਰਨ ਨੂੰ, ਜਾਂ ਮੈਂ ਤੁਹਾਨੂੰ ਦੱਸ ਦਿੱਤਾ ਵੀ ਜਿਹੜੇ ਥਾਣਿਆਂ 'ਚ ਬੈਠੇ SHO ਹੈ ਉਹ ਇੱਕੋ ਕੰਮ ਕਰਦੇ, ਕੰਮ ਕਰਾਉਣ ਜਾਓ ਕਹਿੰਦੇ MLA ਤੋਂ ਸਾਨੂੰ ਫੋਨ ਕਰ।
ਵੀ ਇਹ ਤਾਂ ਹਰੇਕ ਸਮੇਂ ਦੇ ਵਿੱਚ ਹੁੰਦਾ ਰਿਹਾ, ਪਰ ਤੁਹਾਡੇ ਸਮੇਂ ਤੇ ਜਿਹੜੇ ਕੇਸ ਹੋਏ ਪੁਲਿਸ ਉਹਨਾਂ ਨੂੰ ਸੁਲਝਾ ਵੀ ਨਹੀਂ ਸੀ ਸਕੀ, ਅਣਸੁਲਝੇ ਰਹਿ ਗਏ, ਅਸੀਂ ਤਾਂ ਫੇਰ 24 ਘੰਟੇ 'ਚ ਫੜ ਲਿਆ।
ਗੱਲ ਇਹ ਹੈ ਵੀ ਜਦੋਂ ਆਪਣੀ ਜ਼ਿੰਮੇਵਾਰੀ ਦੀ ਗੱਲ ਨਹੀਂ ਕਰਨੀ ਉਦੋਂ ਪੁਰਾਣੀ ਹਿਸਟਰੀ ਕੱਢ ਕੇ ਬਹਿ ਜਾਣੀ। ਕਦੀ ਕਿਸੇ ਦੇ ਘੋੜੇ ਪੁੱਛਣ ਲੱਗ ਪੈਂਦੇ ਆ, ਕਦੀ ਕਿਸੇ ਨੂੰ ਚੋਰ ਕਹਿਣ ਲੱਗ ਪੈਂਦੇ ਆ। ਇਹ ਤਾਂ ਕਹਿੰਦੇ ਸੀਗੇ ਜਦੋਂ ਅਸੀਂ ਇੱਥੇ ਆਵਾਂਗੇ ਅਸੀਂ ਸਾਡੇ ਲੀਡਰ, ਕਰਪਟ ਲੀਡਰ ਫੜ ਕੇ ਅੰਦਰ ਦੇਵਾਂਗੇ, ਦੇਤੇ। ਓਏ ਅਮਨ ਅਰੋੜਾ ਜੀ ਗੱਲ ਕਰਦੇ, ਤੁਹਾਡੀ ਲੀਡਰਸ਼ਿਪ ਤੇ ਤੁਹਾਡੇ ਤੇ ਕੀ ਨਹੀਂ ਕਰਦੀ? ਤੁਹਾਡੇ ਕਹਿਣ ਨਾਲ ਨੀਤੀਆਂ ਬਦਲ ਜਾਂਦੀਆਂ ਤੇ 11 ਸਾਲ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਦਿੱਲੀ ਨੇ ਕਿਉਂ ਚੁੱਕ ਕੇ ਬਾਹਰ ਮਾਰੀ? ਤੁਸੀਂ ਉੱਥੇ ਵੀ ਤਾਂ ਕਲੇਮ ਕਰਦੇ ਸੀ, ਫਿਰ ਕੀ ਬਣਿਆ?
ਬੀਜੇਪੀ ਦੇ ਵੱਡੇ ਆਗੂ ਮਨੋਰੰਜਨ ਕਾਲੀਆ ਹੋਰਾਂ ਦੇ ਘਰ ਦੇ ਉੱਤੇ ਗ੍ਰਨੇਡ ਅਟੈਕ ਹੁੰਦਾ ਹੈ, ਜਿਸ ਤੋਂ ਬਾਅਦ ਕਿ ਹਾਲਾਂਕਿ ਪੁਲਿਸ ਨੇ ਕਿਹਾ ਕਿ ਅਸੀਂ ਐਕਸ਼ਨ ਦੇ ਵਿੱਚ ਆ ਕੇ ਤੁਰੰਤ ਕਾਰਵਾਈ ਸ਼ੁਰੂ ਕੀਤੀ, ਬੰਦੇ ਵੀ ਕਾਬੂ ਕੀਤੇ, ਪਰ ਅੱਜ ਰੋਪੜ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਜੋ ਵਰਕਰ ਹੈਗੇ ਉਹਨਾਂ ਦੇ ਵੱਲੋਂ ਤੇ ਸਾਡੇ ਨਾਲ ਅਜੇ ਵੀ ਲਾਲਪੁਰਾ ਹੈਗੇ, ਇਹਨਾਂ ਦੇ ਵੱਲੋਂ ਧਰਨਾ ਲਗਾਇਆ ਗਿਆ। ਸੋ ਗੱਲਬਾਤ ਕਰਦੇ ਹਾਂ। ਭਾਈ, ਕਿਵੇਂ ਦੇਖਦੇ ਹੋ ਜੀ ਤੁਸੀਂ ਅੱਜ ਧਰਨਾ ਇਹ ਲਗਾਇਆ, ਪਰ ਇਸ ਤੋਂ ਪਹਿਲਾਂ ਹੀ ਪੁਲਿਸ ਦਾ ਵੀ ਦਾਅਵਾ ਜੀ ਵੱਡਾ ਵੀ ਉਹ ਕਹਿੰਦੇ ਅਸੀਂ ਤਾਂ ਜੀ ਐਕਸ਼ਨ ਤੁਰੰਤ ਲਿਆ, ਬੰਦੇ ਕਾਬੂ ਕਰ ਲਏ, ਰਿਕਸ਼ਾ ਕਾਬੂ ਕਰ ਲਿਆ ਜੀ, ਤੇ ਸਾਡਾ ਅੱਗੇ ਜਿਹੜਾ ਹੈਗਾ ਤਾਲਮੇਲ ਆ ਕੇਂਦਰ ਦੀਆਂ ਏਜੰਸੀਆਂ ਦੇ ਨਾਲ ਰਲ ਕੇ ਅਸੀਂ ਫਟਾਫਟ ਬੰਦੇ ਚੱਕ ਲੈਣੇ ਜੀ। ਫਿਰ ਧਰਨਾ ਲਾ ਕੇ ਅੱਜ ਤੁਸੀਂ ਕੀ ਮੰਗ ਕਰ ਰਹੇ ਹੋ?
ਤੇ ਹਾਲੇ ਤੱਕ ਪੰਜਾਬ ਪੁਲਿਸ ਇਸ ਗ੍ਰਨੇਡ ਅਟੈਕ ਦਾ ਇੰਤਜ਼ਾਰ ਕਰ ਰਹੀ ਸੀ। ਜੇ ਇੰਨੇ ਚੁਸਤ ਹੈ ਤੇ ਫੁਰਤ ਹੈ ਤੇ ਇੰਟੈਲੀਜੈਂਸ ਕਿੱਥੇ ਹੈ ਪੰਜਾਬ ਸਰਕਾਰ ਦੀ? ਗ੍ਰਨੇਡ ਕਿਵੇਂ ਆਏ, ਕਿਵੇਂ ਬਣੇ, ਗ੍ਰਨੇਡ ਬਣਾਉਣ ਦਾ ਮਸਾਲਾ ਕਿੱਥੋਂ ਆਇਆ, ਕਿੱਥੇ ਪਲੈਨਿੰਗ ਹੋਈ, ਇਹਦਾ ਜਵਾਬ ਦਿਓ। ਜੇ ਅੱਜ ਜਿਹਨੂੰ ਕਹਿੰਦੇ ਆ ਵੀ ਗੁਰੂ ਸਾਹਿਬ ਨੇ ਕਿਰਪਾ ਕਰਤੀ ਵੀ ਮਨੋਰੰਜਨ ਕਾਲੀਆ ਜੀ ਦੀ ਜਾਨ ਬਚ ਗਈ, ਤਾਂ ਤੁਸੀਂ ਇਹ ਦਾਅਵੇ ਕਰਦੇ ਹੋ। ਜੇ ਇਸ ਹਮਲੇ ਦੇ ਵਿੱਚ ਉਹਨਾਂ ਦੀ ਜਾਨ ਚਲੇ ਜਾਂਦੀ ਤਾਂ ਤੁਸੀਂ ਦੱਸੋ ਕੌਣ ਜ਼ਿੰਮੇਵਾਰ ਹੈ? ਕੋਈ ਜ਼ਿੰਮੇਵਾਰੀ ਲੈਂਦਾ? ਅੱਜ ਸਿੱਧੂ ਮੂਸੇਵਾਲੇ ਦੇ ਮਰਡਰ ਨੂੰ 3 ਸਾਲ ਹੋ ਗਏ ਆ, ਦੱਸੋ ਕਿਸੇ ਨੇ ਜ਼ਿੰਮੇਵਾਰੀ ਲਈ? ਕਿਸੇ ਨੇ ਹੱਥ ਖੜ ਕੇ ਕਿਹਾ ਵੀ ਹਾਂਜੀ ਸਾਡੇ ਤੋਂ ਗਲਤੀ ਹੋ ਗਈ ਜੀ, ਅਸੀਂ ਸਿਕਿਉਰਿਟੀ ਘਟਾਤੀ ਸੀ, ਸਾਡੇ ਤੋਂ ਗਲਤੀ ਹੋ ਗਈ, ਸਾਡੇ ਕੋਲ ਲਿਸਟ ਫਲੈਸ਼ ਹੋ ਗਈ ਸੀ? ਅੱਜ ਤੱਕ ਕਿਸੇ ਨੇ ਜ਼ਿੰਮੇਵਾਰੀ ਨਹੀਂ ਲਈ। ਸੋ ਇਹ ਤਾਂ ਸੁੱਤੀ ਸਰਕਾਰ ਹੈ ਜੀ, ਆਪਣੀ ਨਲਾਇਕੀ ਨੂੰ ਛੁਪਾਉਣ ਲਈ ਅਫਸਰਾਂ ਨੂੰ ਅੱਗੇ ਕਰਤਾ ਬਈ ਤੁਸੀਂ ਜਾ ਕੇ ਪ੍ਰੈਸ ਕਾਨਫਰੰਸ ਕਰ ਲਓ। ਕਿੱਥੇ ਹੈ CM? Why is not done the press conference? ਹੁਣ ਅਫਸਰਾਂ ਨੂੰ ਕੱਲ੍ਹ ਹੀ ਯੂਜ਼ ਕਰਦੇ ਪਏ ਅੱਗੇ ਲੋਕਾਂ ਨੇ ਜਵਾਬ ਦੇਣ ਲਈ, ਮੀਡੀਆ ਦਾ ਜਵਾਬ ਦੇਣ ਲਈ। ਸੋ ਭਾਈ ਸਾਹਿਬ, ਟੋਟਲ ਫੇਲੀਅਰ ਹੈ। ਦੇਖੋ, ਪਹਿਲੀ ਵਾਰ ਹਿਸਟਰੀ 'ਚ ਹੋਇਆ ਹੋਊਗਾ ਮੇਰੇ ਖਿਆਲ ਨਾਲ ਕਿ ਸਰਕਾਰ ਬਣਦੇ ਹੀ 2022 'ਚ ਪਹਿਲਾ ਅਟੈਕ ਪੁਲਿਸ ਹੈੱਡਕੁਆਟਰ 'ਚ ਹੋਇਆ। ਉਸ ਤੋਂ ਬਾਅਦ ਕਿੰਨੇ ਹਮਲੇ ਹੋਏ, ਕਿੰਨੇ ਅਟੈਕ ਹੋਏ, ਤੁਸੀਂ ਅੱਜ ਤੱਕ ਸੁਣਿਆ? ਵੀਰ, ਤੁਸੀਂ ਤਾਂ ਮੈਂ ਇੱਕੋ ਏਜ ਦੇ ਹੋਵਾਂਗੇ, ਅਸੀਂ ਤਾਂ ਛੋਟੇ ਛੋਟੇ ਸੀ ਕਾਲੇ ਦੌਰ 'ਚ, ਮੈਂ ਤਾਂ ਉਦੋਂ ਤੋਂ ਲੈ ਕੇ ਹੁਣ ਤੱਕ ਨਹੀਂ ਸੁਣਿਆ। ਹੁਣ ਅੱਜ ਅਟੈਕ ਕਿੱਥੇ ਹੋ ਰਹੇ ਆ? ਪੁਲਿਸ ਥਾਣਿਆਂ 'ਚ, ਚੌਂਕੀਆਂ 'ਚ, ਕੈਬਨਿਟ ਮਿਨਿਸਟਰਾਂ ਦੇ ਘਰਾਂ 'ਚ। ਦੱਸੋ ਕੀ ਮੈਸੇਜ ਦੇਣਾ ਚਾਹੁੰਦੇ ਆ?
ਪੁਲਿਸ ਕਹਿੰਦੀ ਇੱਕ ਦੋ ਮਸਲੇ ਹੋਣਗੇ, ਮਾਮਲੇ ਜਿਹੜੇ ਅਜੇ ਪੈਂਡਿੰਗ ਆ, ਬਾਕੀ ਸਾਰੇ ਸੁਲਝਾ ਲਏ ਜੀ ਅਸੀਂ, ਜਿਹੜੇ ਥਾਣਿਆਂ ਤੇ ਵੀ ਅਟੈਕ ਹੋਏ ਸੀ ਸਾਰੇ ਬੰਦੇ ਅਸੀਂ ਕਾਬੂ ਕਰ ਲਏ ਜੀ।
ਭਾਈ ਸਾਹਿਬ, ਪਹਿਲੇ ਅਟੈਕ ਤੋਂ ਬਾਅਦ ਤੁਸੀਂ ਕਿਉਂ ਨਹੀਂ ਸਰਗਰਮ ਹੋਏ? Why the second attack has happened? ਕਿਉਂ ਤੁਸੀਂ ਇੰਤਜ਼ਾਰ ਕਰ ਰਹੇ ਹੋ? ਹੁਣ ਤੁਸੀਂ ਕਹਿੰਦੇ ਮੈਂ ਪਹਿਲੇ ਤੇ ਅਟੈਕ ਹੋਇਆ ਸੀ, ਪਹਿਲੇ ਬੰਦੇ ਫੜ ਲਏ, ਦੂਜੇ ਤੇ ਫੜ ਲਿਆ, ਦੂਜੇ ਤੇ ਫੜ ਲਏ, ਤੀਜੇ ਤੇ ਫੜ ਲਿਆ, ਤੇ ਅਸੀਂ ਤੀਜੇ ਤੇ ਖੜ੍ਹੇ, ਅਸੀਂ ਬਹੁਤ ਕੰਪੀਟੈਂਟ ਹੈ। ਭਾਈ ਸਾਹਿਬ, ਤੁਸੀਂ ਲੜੀ ਫੜੋ, ਤੁਸੀਂ ਅਗਲਾ ਹਮਲਾ ਹੋਣ ਤੋਂ ਪਹਿਲਾਂ ਪਰਦਾਫਾਸ਼ ਕਰੋ। ਤੁਸੀਂ ਇੰਤਜ਼ਾਰ ਕਰੋਗੇ ਕੱਲ੍ਹ ਨੂੰ ਬੇਲਾ ਚੌਂਕ ਬਲਾਸਟ ਹੋ ਜੇ, ਫਿਰ ਬਾਅਦ ਚੋਂ ਕਹਿ ਦੋਗੇ ਕਿ ਹਾਂਜੀ ਅਸੀਂ ਤਾਂ ਬੜੀ ਵਧੀਆ ਕਾਰਵਾਈ ਕੀਤੀ, ਅਸੀਂ ਬਲਾਸਟ ਵਾਲੇ ਸਾਰੇ ਬੰਦੇ ਫੜਦੇ। ਇਹ ਕਿਹੜੀ ਫਿੱਟ ਥਪਾਉਣ ਵਾਲੀ ਗੱਲ ਹੈ ਜੀ?
ਅਮਨ ਅਰੋੜਾ ਜੀ ਵੀ ਹੁਣ ਸਾਹਮਣੇ ਆਏ ਜੀ, ਹੋਰ ਵੀ ਆਮ ਆਦਮੀ ਪਾਰਟੀ ਦੇ ਜਿਹੜੇ ਲੀਡਰ ਉਹਨਾਂ ਦੇ ਵੱਲੋਂ ਬਿਆਨ ਦਿੱਤੇ ਗਏ। ਅਮਨ ਅਰੋੜਾ ਸਾਹਿਬ ਨੇ ਤਾਂ ਜੀ ਜਿਹੜਾ ਨਿਸ਼ਾਨਾ ਫੇਰ ਬੀਜੇਪੀ ਤੇ ਧਰ ਲਿਆ ਜੀ। ਉਹ ਕਹਿੰਦੇ ਹੁਣ ਜਿਹੜੀ ਇਹ ਤਾਰਾਂ ਜੁੜ ਰਹੀਆਂ ਜੀ, ਪਾਕਿਸਤਾਨ ਜੁੜ ਰਹੀਆਂ ਜੀ, ਸ਼ਹਿਜ਼ਾਦ ਭੱਟੀ ਨਾਲ ਜੁੜ ਰਹੀਆਂ, ਤੇ ਉਹਨਾਂ ਦੀ ਜਿਹੜੀ ਵੀਡੀਓ ਕਾਲ ਹੈ ਉਹ ਲਾਰੈਂਸ ਬਿਸ਼ਨੋਈ ਨਾਲ ਹੈ, ਤੇ ਲਾਰੈਂਸ ਬਿਸ਼ਨੋਈ ਅੱਗੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ ਹੀ ਆਪਣੀ ਸਟੇਟ ਦੇ ਵਿੱਚ ਆਪਣੇ ਹਿਸਾਬ ਦੇ ਵਿੱਚ ਰੱਖਿਆ ਹੋਇਆ ਜੀ ਤੇ ਜਵਾਈਆਂ ਵਾਂਗ ਰੱਖਿਆ ਹੋਇਆ ਜੀ। ਕਹਿੰਦੇ ਹੁਣ ਦੱਸੋ ਵੀ ਅਸੀਂ ਉਹ 'ਚ ਕੀ ਕਰੀਏ? ਜੇ ਤੁਸੀਂ ਬੰਦੇ ਇਦਾਂ ਦੇ ਆਪ ਰੱਖਣੇ ਸਾਂਭ ਸਾਂਭ ਕੇ, ਤਾਂ ਫਿਰ ਅਸੀਂ ਹੁਣ ਪੰਜਾਬ ਦੇ ਵਿੱਚ ਸ਼ਾਂਤੀ ਭੰਗ ਤਾਂ ਫਿਰ ਉਹੀ ਕਰ ਰਹੇ ਹਾਂ।
ਅਮਨ ਅਰੋੜਾ ਸਾਹਿਬ ਜੋ ਕਹਿ ਰਹੇ ਹੈ, ਉਹ ਆਪਣੇ ਸੀਨੀਅਰਸ ਦੀ ਦਿੱਤੀ ਟ੍ਰੇਨਿੰਗ ਤੇ ਕਹਿ ਰਹੇ। ਇਹ 11 ਸਾਲ ਦਾ ਕਾਟੋ ਕਲੇਸ਼ ਇਹਨਾਂ ਨੇ ਦਿੱਲੀ 'ਚ ਰੱਖਿਆ। ਇੱਕੋ ਹੀ ਕੰਮ, ਜਦੋਂ ਕੋਈ ਕੰਮ ਚੰਗਾ ਹਮਨੇ ਕੀਆ, ਜਦੋਂ ਨਹੀਂ ਹੋਇਆ ਤਾਂ ਐਲਜੀ ਨੇ ਕੀਆ। ਹੁਣ 3 ਸਾਲ ਦਾ ਗਵਰਨਰ ਜਿਹੜੇ ਹੈਗੇ ਆ, 3 ਸਾਲ ਦੇ ਇੱਥੇ ਜਦੋਂ ਦੀ ਸਰਕਾਰ ਬਣੀ ਹੈ, ਹਰ ਕੰਮ ਲਈ ਗਵਰਨਰ ਨੂੰ ਦੋਸ਼ ਦੇਣਾ, ਠੀਕ ਹੈ ਜੀ। ਤੇ ਕੋਈ ਕੰਮ ਆਪਣੀ ਨਲਾਇਕੀ, ਜਿੱਥੇ ਬੰਦਿਆਂ ਨੇ ਤੁਹਾਨੂੰ ਅਕਾਊਂਟੇਬਲ ਕਰ ਲਿਆ, ਉੱਥੇ ਤੁਸੀਂ ਸੈਂਟਰ ਦੀ ਸਰਕਾਰ ਤੇ ਸਵਾਲ ਚੁੱਕ ਲਿਆ। ਮੈਂ ਅਮਨ ਅਰੋੜੇ ਨੂੰ ਪੁੱਛਣਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ, ਤੁਸੀਂ ਇਹ ਦੱਸੋ ਵੀ ਪੁਲਿਸ ਹੈੱਡਕੁਆਟਰ ਤੋਂ ਬਾਅਦ ਤੁਹਾਡੀ ਇੰਟੈਲੀਜੈਂਸ ਨੇ ਕਿਹੜਾ ਕੰਮ ਕੀਤਾ ਕਿ ਜਿਹੜੇ ਅਗਲੇ ਅਟੈਕ ਨਹੀਂ ਰੋਕ ਸਕੇ? ਪਹਿਲਾ ਜਿਹੜਾ ਬਲਾਸਟ ਹੋਇਆ ਆ ਪੁਲਿਸ ਪੋਸਟ ਉੱਤੇ, ਉਸ ਤੋਂ ਬਾਅਦ ਪੰਜਾਬ ਸਰਕਾਰ ਨੇ ਕਿਹੜੇ ਐਸੇ ਸਟੈਪਸ ਲਿੱਤੇ ਆ ਜਿਹੜਾ ਫਰਦਰ ਐਕਸ਼ਨ ਨਾ ਹੋ ਸਕੇ? ਹੁਣ ਤੁਹਾਡੀ ਨਲਾਇਕੀ ਛੁਪਾਉਣ ਲਈ ਤੁਸੀਂ ਸੈਂਟਰ ਤੇ ਉਂਗਲ ਚੁੱਕ ਲੈਂਦੇ ਆ। ਉਹ ਇਹ ਤਾਂ ਇਹਨਾਂ ਦਾ ਨਾ ਜੀ, ਇੱਕ ਜਿਹਨੂੰ ਕਹਿੰਦੇ ਆ ਨਾ, ਉਹ ਇੱਕ ਕਲੇਸ਼ੀ ਫੁੱਫੜ ਹੁੰਦਾ ਘਰ 'ਚ, ਉਹਨੂੰ ਨਾ ਜੋ ਮਰਜ਼ੀ ਕਰ ਲਓ, ਉਹਨੇ ਰੁੱਸ ਕੇ ਨਾ ਜਦੋਂ ਵਿਆਹ ਹੋਵੇ ਉਹਨੇ ਬਾਹਰ ਨੂੰ ਭੱਜਣਾ। ਇਹ ਤਾਂ ਕਲੇਸ਼ੀ ਫੁੱਫੜ ਹੈ, ਇਹਨਾਂ ਦਾ ਕੋਈ ਕੰਮ ਨਹੀਂ ਆ। ਇਹਨਾਂ ਦਾ ਤਾਂ ਇੱਕੋ ਕੰਮ ਹੈ, ਬਸ ਸੈਂਟਰ ਨੂੰ ਦੇਖ ਕੇ ਰੋਈ ਜਾਣਾ, ਸੈਂਟਰ ਨੂੰ ਦੇਖ ਕੇ ਗਾਲਾਂ ਕੱਢੀ ਜਾਣੀਆਂ। ਮੈਂ ਅਮਨ ਅਰੋੜਾ ਜੀ ਨੂੰ ਇਹ ਕਹਿਣਾ ਚਾਹੁੰਦਾ, ਜੇ ਤੁਸੀਂ ਪੰਜਾਬ ਬਚਾਉਣਾ ਤੇ ਪੁਲਿਸ ਨੂੰ ਪੋਲੀਟੀਕਲ ਗ੍ਰੈਪਲ ਤੋਂ ਦੂਰ ਕਰੋ। ਤੁਸੀਂ ਸਿਕਿਉਰਿਟੀ ਦੇਣੀ ਹੈ, ਤੁਸੀਂ ਮੈਨੂੰ ਇੱਕ ਗੱਲ ਦੱਸੋ ਵੀ ਦਿੱਲੀ ਦੇ ਲੀਡਰਾਂ ਨੂੰ, ਇੱਥੋਂ ਅਮਨ ਅਰੋੜਾ ਜੀ ਜਵਾਬ ਦੇਣ, ਦਿੱਲੀ ਦੇ ਲੀਡਰਾਂ ਨੂੰ, ਸਾਬਕਾ ਮੁੱਖ ਮੰਤਰੀ ਨੂੰ ਪੰਜਾਬ ਦੀ ਪੁਲਿਸ ਦਾ ਸਿਕਿਉਰਿਟੀ ਦੇਣ ਦਾ ਕੀ ਮਤਲਬ ਬਣਦਾ ਹੈ? ਇਹਦੇ ਬਾਰੇ ਜਵਾਬ ਦੇਣਗੇ ਅਮਨ ਅਰੋੜਾ ਜੀ? ਤੁਸੀਂ ਇੱਕ ਗੱਲ ਦੱਸੋ ਵੀ ਸੀਐਮ ਸਾਹਿਬ ਦੀ ਵਾਈਫ ਨੂੰ 90 ਗਨਮੈਨ ਦੇਣ ਦਾ ਕੀ ਮਤਲਬ ਬਣਦਾ ਹੈ? ਉਹਨਾਂ ਦੀ ਭੈਣ ਜੀ ਨੂੰ ਗਨਮੈਨ ਦੇਣ ਦਾ ਕੀ ਮਤਲਬ ਬਣਦਾ ਹੈ? ਜਿੰਨੇ ਦਿੱਲੀ ਦੇ ਲੀਡਰ ਇੱਥੇ ਘੁੰਮਣ ਡੇ, ਉਹਨਾਂ ਨੂੰ ਗਨਮੈਨ ਦੇਣ ਦਾ ਕੀ ਮਤਲਬ ਬਣਦਾ ਹੈ? ਇਹ ਸਾਰੀ ਪੁਲਿਸ ਜਿਹੜੀ ਆਮ ਆਦਮੀ ਪਾਰਟੀ ਨੇ ਜਾਂ ਤਾਂ ਆਪਣੇ ਲੀਡਰਾਂ ਦੇ ਸਲੂਟ ਮਾਰਨ ਨੂੰ, ਜਾਂ ਮੈਂ ਤੁਹਾਨੂੰ ਦੱਸ ਦਿੱਤਾ ਵੀ ਜਿਹੜੇ ਥਾਣਿਆਂ 'ਚ ਬੈਠੇ ਐਸਐਚਓ ਹੈ, ਉਹ ਇੱਕੋ ਕੰਮ ਕਰਦੇ, ਕੰਮ ਕਰਾਉਣ ਜਾਓ ਕਹਿੰਦੇ ਐਮਐਲਏ ਤੋਂ ਸਾਨੂੰ ਫੋਨ ਕਰ ਦਿਓ। ਕਮਜ਼ੋਰ ਕਰਤੀ ਇਹਨਾਂ ਨੇ ਪੁਲਿਸ। ਥਾਣਿਆਂ 'ਚ ਬਿਠਾ ਕੇ ਆਮ ਆਦਮੀ ਪਾਰਟੀ ਦੇ ਵੌਇਸ ਬਣਾਤੀ ਹੈ ਪੁਲਿਸ। ਤਾਂ ਹੀ ਕਰਕੇ ਜਿਹੜੇ ਗੈਂਗਸਟਰਸ ਨੇ ਉਹ ਅੱਜ ਪੁਲਿਸ ਨਾਲੋਂ ਜ਼ਿਆਦਾ ਐਕਟਿਵ ਨੇ, ਪੁਲਿਸ ਨਾਲੋਂ ਜ਼ਿਆਦਾ ਤਕੜੇ ਨੇ।
ਸਰ, ਜਾਖੜ ਸਾਹਿਬ ਦੇ ਨਾ ਕਿਸੇ ਸਵਾਲ ਦੇ ਜਵਾਬ ਵਿੱਚ ਉਹਨਾਂ ਨੇ ਕਿਹਾ ਵੀ ਜਾਖੜ ਸਾਹਿਬ, ਤੁਸੀਂ ਚਿੱਕੜ ਤਾਂ ਸੁੱਟਣ ਸਾਡੇ ਤੇ ਲੱਗੇ, ਪਰ ਜਦੋਂ ਤੁਹਾਡੀ ਭਾਰਤੀ ਜਨਤਾ ਪਾਰਟੀ ਤੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ, ਉਦੋਂ ਬਹੁਤ ਸਾਰੇ ਉਹਨਾਂ ਟਿਪਸ ਤੇ ਗਿਣਾਏ ਜੀ ਕੇਸ ਵੀ ਇਦਾਂ ਹੋਏ ਸੀ। ਜਦੋਂ ਤੁਸੀਂ ਕਾਂਗਰਸ ਦੇ ਵਿੱਚ ਸੀ, ਉਦੋਂ ਵੀ ਕੇਸ ਹੋਏ ਸੀ ਜੀ। ਵੀ ਇਹ ਤਾਂ ਹਰੇਕ ਸਮੇਂ ਦੇ ਵਿੱਚ ਹੁੰਦਾ ਰਿਹਾ, ਪਰ ਤੁਹਾਡੇ ਸਮੇਂ ਤੇ ਜਿਹੜੇ ਕੇਸ ਹੋਏ, ਪੁਲਿਸ ਉਹਨਾਂ ਨੂੰ ਸੁਲਝਾ ਵੀ ਨਹੀਂ ਸੀ ਸਕੀ, ਅਣਸੁਲਝੇ ਰਹਿ ਗਏ। ਅਸੀਂ ਤਾਂ ਫੇਰ 24 ਘੰਟੇ 'ਚ ਫੜ ਲਿਆ ਜੀ।
ਭਾਈ ਸਾਹਿਬ, ਗੱਲ ਇਹ ਹੈ, ਮੈਂ ਫਿਰ ਤੁਹਾਨੂੰ ਕਿਹਾ ਵੀ ਅਮਨ ਅਰੋੜਾ ਜੀ ਨੂੰ ਵਧੀਆ ਟ੍ਰੇਨਿੰਗ ਦੇ ਕੇ ਹੁਣ ਸੈਂਟਰ ਨੇ ਬਿਠਾਇਆ ਹੋਇਆ। ਤੁਸੀਂ ਦੇਖ ਲਓ, ਵਿਧਾਨ ਸਭਾ 'ਚ ਵੀ ਉਹੀ ਬੋਲਦੇ ਆ, ਇੱਥੇ ਵੀ ਉਹੀ ਬੋਲਦੇ ਆ। ਗੱਲ ਇਹ ਹੈ ਵੀ ਜਦੋਂ ਆਪਣੀ ਜ਼ਿੰਮੇਵਾਰੀ ਦੀ ਗੱਲ ਨਹੀਂ ਕਰਨੀ, ਉਦੋਂ ਪੁਰਾਣੀ ਹਿਸਟਰੀ ਕੱਢ ਕੇ ਬਹਿ ਜਾਣੀ, ਠੀਕ ਹੈ ਨਾ ਜੀ? ਕਦੀ ਕਿਸੇ ਦੇ ਘੋੜੇ ਪੁੱਛਣ ਲੱਗ ਪੈਂਦੇ ਆ, ਕਦੀ ਕਿਸੇ ਨੂੰ ਚੋਰ ਕਹਿਣ ਲੱਗ ਪੈਂਦੇ ਆ। ਇਹ ਤਾਂ ਕਹਿੰਦੇ ਸੀਗੇ ਜਦੋਂ ਅਸੀਂ ਇੱਥੇ ਆਵਾਂਗੇ, ਅਸੀਂ ਸਾਡੇ ਲੀਡਰ, ਕਰਪਟ ਲੀਡਰ ਫੜ ਕੇ ਅੰਦਰ ਦੇਵਾਂਗੇ। ਦੇਤੇ? ਕਿਹੜਾ ਲੀਡਰ ਦਿੱਤਾ? ਕਦੀ ਵਿਧਾਨ ਸਭਾ ਦੇ ਵਿੱਚ ਕਹਿੰਦੇ ਸੀ ਉਹ ਹੋਟਲ ਅਸੀਂ ਬੰਦ ਕਰ ਦੇਵਾਂਗੇ, ਆ ਸਾਡੇ ਤੋਂ 35 ਕਿਲੋਮੀਟਰ ਦੀ ਦੂਰੀ ਤੇ ਹੈ, ਦੱਸੋ ਬੰਦ ਹੋ ਗਿਆ? ਹੋ ਗਿਆ ਬੰਦ ਜੀ? ਕਦੀ ਵਿਧਾਨ ਸਭਾ 'ਚ ਕਹਿਣ ਲੱਗ ਪੈਂਦੇ ਆ ਅਸੀਂ ਬੋਡੀਆਂ ਦਾ ਕਢਾਵਾਂਗੇ, ਵੀ ਜੀ ਪੁਰਾਣੀ ਸਰਕਾਰ ਦੇ ਵਿੱਚ ਬੋਡੀਆਂ ਦੇ ਕਢਾਵਾਂਗੇ। ਉਹ ਵੀਰਾ, ਬਾਡੀਆਂ ਵਾਲਾ ਵੀ ਘੁੰਮਦਾ ਤੁਹਾਡੇ ਨਾਲ ਹੀ। ਕੁਛ ਕੀਤਾ? ਕੋਈ ਸਟੈਪ ਲਿੱਤਾ? ਕਿਸੇ ਨੂੰ ਅਰੈਸਟ ਕੀਤਾ? ਜਦੋਂ ਤੁਹਾਡੀ ਜ਼ਿੰਮੇਵਾਰੀ ਦੀ ਗੱਲ ਹੈ, ਉਦੋਂ ਦੋ ਹੀ ਗੱਲਾਂ ਬਸ ਸਾਡੇ ਕੋਲ ਸਿਰਫ, we have no reasons or grounds to answer the Punjabis. ਸਾਡੇ ਕੋਲ ਦੋ ਹੀ ਗੱਲਾਂ, ਜਾਂ ਤਾਂ ਪੁਰਾਣੀ ਹਿਸਟਰੀ ਕੱਢ ਲਓ ਜਾਂ ਸੈਂਟਰ ਦੀ ਸਰਕਾਰ ਜ਼ਿੰਮੇਵਾਰ ਹੈ। ਇਸ ਤੋਂ ਗੱਲ ਹੀ ਤੀਜੀ ਦੱਸ ਦਿਓ ਵੀ ਕਿ ਜੇ ਕੋਈ ਤੁਸੀਂ ਅੱਜ ਤੱਕ ਪਿੱਛੇ ਅਗਲੇ 3 ਸਾਲਾਂ ਸੁਣੀ ਕੋਈ ਫਿਊਚਰ ਪਲਾਨ ਹੈ? ਉਹ ਇਹ ਅਮਨ ਅਰੋੜਾ ਜੀ ਗੱਲ ਕਰਦੇ, ਤੁਹਾਡੀ ਲੀਡਰਸ਼ਿਪ ਤੇ ਤੁਹਾਡੇ ਤੇ ਕੀ ਨਹੀਂ ਕਰਦੀ? ਐਜੂਕੇਸ਼ਨ ਮਿਨਿਸਟਰ ਦੀ ਥਾਂ ਉਦਘਾਟਨ ਜਿਹੜੇ ਦਿੱਲੀ ਦਾ ਸਾਬਕਾ ਐਜੂਕੇਸ਼ਨ ਮਿਨਿਸਟਰ ਕਰ ਰਿਹਾ।
ਪਰ ਉਹ ਕਹਿੰਦੇ ਜੀ ਦੇਖੋ ਅਸੀਂ ਸਕੂਲ ਕਿੰਨੇ ਖੋਲ੍ਹਤੇ ਜੀ, ਆ ਬੀਤੇ ਦਿਨਾਂ 'ਚ ਤੁਸੀਂ ਦੇਖੇ ਹੋਣੇ ਪੋਸਟਰ ਵੀ 300 ਤੋਂ ਵੱਧ ਅਸੀਂ ਸਕੂਲਾਂ ਦਾ ਉਦਘਾਟਨ ਕਰਤਾ ਜੀ, ਵੀ ਸਿੱਖਿਆ ਨੀਤੀ ਸਾਡੀ ਦੇਖੀ ਪੰਜਾਬ ਦੀ ਸਭ ਤੋਂ ਬੈਸਟ ਸਿੱਖਿਆ ਨੀਤੀ ਹੈ।
ਕਿੰਨੇ ਆਈਪੀਐਸ ਬਣੇ, ਕਿੰਨੇ ਆਈਪੀਐਸ ਬਣੇ, ਕਿੰਨੇ ਆਈਏਐਸ ਬਣੇ 3 ਸਾਲਾਂ 'ਚ? ਦੱਸੋ ਬਣੇ? ਤੁਹਾਡੇ ਕਹਿਣ ਨਾਲ ਸਭ ਕੁਝ ਥੋੜ੍ਹਾ ਨੀਤੀਆਂ ਬਦਲ ਜਾਂਦੀਆਂ। ਤੁਹਾਡੇ ਕਹਿਣ ਨਾਲ ਨੀਤੀਆਂ ਬਦਲ ਜਾਂਦੀਆਂ ਤੇ 11 ਸਾਲ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਦਿੱਲੀ ਨੇ ਕਿਉਂ ਚੁੱਕ ਕੇ ਬਾਹਰ ਮਾਰੀ? ਤੁਸੀਂ ਉੱਥੇ ਵੀ ਤਾਂ ਕਲੇਮ ਕਰਦੇ ਸੀ, ਫਿਰ ਕੀ ਬਣਿਆ? ਸੋ ਇਹਨਾਂ ਦੇ ਕਹਿਣ ਨਾਲ ਕੁਛ ਨਹੀਂ ਹੈ ਜੀ। ਸੱਚ ਜਿਹੜਾ ਲੋਕਾਂ ਦੇ ਸਾਹਮਣੇ ਆ, ਆਹ ਦੇਖ ਲਓ ਸਾਰੇ ਖੜੇ। ਇਹ ਦੁਖੀ ਹੈ, ਮਾਈਨਿੰਗ ਤੋਂ ਦੁਖੀ ਹੈ, ਡਾਕਟਰ ਨਾ ਹੋਣ ਕਾਰਨ ਦੁਖੀ ਹੈ, ਹਸਪਤਾਲਾਂ ਦੇ ਵਿੱਚ ਇਲਾਜ ਨਾ ਹੋਣ ਕਾਰਨ ਦੁਖੀ ਹੈ, ਪਿੰਡਾਂ 'ਚ ਸੜਕਾਂ ਨਾ ਬਣੇ ਹੋਣ ਕਾਰਨ ਦੁਖੀ ਹੈ। ਇਹ ਦੁਖੀ ਹੈ ਤਾਂ ਇੱਥੇ ਸਾਰੇ ਜਾਣੇ ਬੈਠੇ ਆ।
ਸੋ ਬਿਲਕੁਲ ਦੁਖੀ ਆ ਲੋਕ, ਇਸ ਕਰਕੇ ਬੈਠੇ ਆ। ਸੋ ਨੋਰੰਜਨ ਕਾਲੀਆ ਦੇ ਉੱਤੇ ਹੋਏ ਅਟੈਕ ਨੂੰ ਲੈ ਕੇ, ਜਿਹੜਾ ਉਹਨਾਂ ਦੇ ਉੱਤੇ ਘਰ ਦੇ ਉੱਤੇ ਹਮਲਾ ਹੋਇਆ, ਉਸ ਨੂੰ ਲੈ ਕੇ ਅੱਜ ਪ੍ਰਦਰਸ਼ਨ ਕੀਤਾ ਜਾ ਰਿਹਾ ਬੀਜੇਪੀ ਦੇ ਲੀਡਰਾਂ ਦੇ ਵੱਲੋਂ ਤੇ ਸਰਕਾਰ ਨੂੰ ਘੇਰਿਆ ਜਾ ਰਿਹਾ, ਮੌਜੂਦਾ ਸਰਕਾਰ ਦੇ ਉੱਤੇ ਨਿਸ਼ਾਨੇ ਸਾਧੇ ਜਾ ਰਹੇ ਆ। ਹਾਲਾਂਕਿ ਸਰਕਾਰ ਦਾ ਆਪਣਾ ਪੱਖ ਹੈ, ਪਰ ਤੁਸੀਂ ਇਸ ਪੂਰੀ ਗੱਲਬਾਤ ਬਾਰੇ ਜਾਂ ਇਸ ਘਟਨਾ ਬਾਰੇ ਤੁਸੀਂ ਕੀ ਸੋਚਦੇ ਹੋ, ਆਪਣੀਆਂ ਟਿੱਪਣੀਆਂ ਵੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.